ਹੋਰ ਸੁਰਜੀਤ ਕੌਰ ਤਕੜੀ ਆ?
ਵਧੀਆ ਵਧੀਆ।
ਕਿਹਦੀ ਯਾਦ ਆਉਂਦੀ ਆ?
ਹਾਂ।
ਯਾਦ ਆਉਂਦੀ ਆ ਕਿਸੇ ਦੀ?
ਹਾਂ, ਮੇਰੀ ਕੁੜੀ ਦੀ।
ਮੰਮੀ, ਮੰਮੀ, ਤੈਨੂੰ ਮੇਰੀ ਯਾਦ ਨਹੀਂ ਆਈ ਜਮਾਈ? ਮੰਮੀ, ਤੂੰ ਕਿੱਥੇ ਚਲੀ ਗਈ ਸੀ?
ਪਰ ਅਸੀਂ ਪੰਜ ਸੱਤ ਜਾਣੇ ਰਲ ਕੇ ਮਾਂ ਨੂੰ ਪਾਲ ਨਹੀਂ ਪਾਉਂਦੇ। ਕਈ ਵਾਰ ਪੁੱਤ ਕੋਲੇ ਵੀ ਰਵਾਂ, ਪੋਤਿਆਂ 'ਚ ਵੀ ਰਵਾਂ, ਦੋਹਤਿਆਂ 'ਚ ਵੀ ਰਵਾਂ, ਪਰ ਉਹ ਆਪਸ ਵਿੱਚ ਇੱਕ ਦੂਜੇ ਨੂੰ ਗੁੱਸੇ ਸੀ, ਬੁਲਾਉਂਦੇ ਨਹੀਂ ਸੀ, ਨਾਰਾਜ਼ ਸੀ। ਇਹ ਤੰਦਰੁਸਤ ਰਹਿਣ, ਚੜ੍ਹਦੀ ਕਲਾ 'ਚ ਰਹਿਣ, ਇਹ ਆਪਣੇ ਦੋਹਤਿਆਂ ਪੋਤਿਆਂ 'ਚ ਹੀ ਰਹਿਣ ਬਸ। ਮਾਤਾ ਸਤਿ ਸ੍ਰੀ ਅਕਾਲ ਸੁਰਜੀਤ ਕੌਰੇ।
ਯਾਰ।
ਹੋਰ ਸੁਰਜੀਤ ਕੌਰੇ ਤਕੜੀ ਆ?
ਵਧੀਆ ਵਧੀਆ।
ਕਿਹਦੀ ਯਾਦ ਆਉਂਦੀ ਆ?
ਹਾਂ।
ਯਾਦ ਆਉਂਦੀ ਆ ਕਿਸੇ ਦੀ?
ਹਾਂ, ਮੇਰੀ ਕੁੜੀ ਦੀ।
ਕਿਹੜੀ ਦੀ?
ਹਾਂ, ਕਮਲ।
ਕਮਲ ਦੀ। ਦੂਜੀ?
ਹਾਂ, ਤੇ ਕੁੜੀਆਂ ਪੰਜ ਨੇ।
ਕਿ ਸਭ ਤੋਂ ਵੱਧ ਕਿਹੜੀ ਕੁੜੀ ਨੂੰ ਪਿਆਰ ਕਰਦੀ ਆ?
ਮੈਂ ਕਮਲ ਨੂੰ।
ਮੁੰਡੇ ਨੂੰ ਕਿਹੜੇ ਨੂੰ ਕਰਦੀ ਆ?
ਮੁੰਡਾ, ਇੱਕੋ ਮੁੰਡਾ ਹੈ।
ਉਹਨੂੰ ਪਿਆਰ ਨਹੀਂ ਕਰਦੀ?
ਕਰਦੀ ਆ ਉਹਨੂੰ ਮੈਂ।
ਤੈਨੂੰ। ਹਾਂਜੀ, ਆ ਜਾਓ, ਸੁਣ ਲਓ ਭਾਈ।
ਚਾਚੀ ਵਿਛੋਕੀ ਸੁਣ ਲਿਆ, ਸੁਣ ਲਿਆ ਬਾਈ।
ਮੰਮੀ, ਮੰਮੀ, ਤੈਨੂੰ ਮੇਰੀ ਯਾਦ ਨਹੀਂ ਆਈ ਜਮਾਈ?
ਕਮਲ ਕੌਣ ਆ?
ਮੰਮੀ, ਤੈਨੂੰ ਬੇਅੰਤ ਦੀ ਯਾਦ ਨਹੀਂ ਆਈ ਜਮਾਈ? ਤੂੰ ਕਿੱਥੇ ਚਲੀ ਗਈ ਸੀ?
ਉਹ ਮੈਨੂੰ ਵੀ ਚੰਗੀ ਦੇ ਅਸੀਂ ਤੇ ਇਕੱਠੇ ਰਹੇ ਆ ਪਟਨਾ ਸਾਹਿਬ।
ਬਾਈ, ਧੂਆਂ ਤਾਂ ਹੀ ਨਿਕਲਦਾ ਜੇ ਅੱਗ ਲੱਗਦੀ ਹੈ।
ਮੈਂ ਤਾਂ ਗਲਤੀ ਹੋ ਗਈ, ਗਲਤੀ ਦੀ ਗੱਲ ਹੈ ਨਹੀਂ, ਇੰਨੀ ਇਹ ਬੁੜੀ ਦੁਕਾਨ ਅਸੀਂ ਪਟਨਾ ਇਕੱਠੇ ਰਹੇ ਆ।
ਹੈਂ? ਇਹ ਪਤਾ ਕੀ ਆ?
ਨਹੀਂ ਨਹੀਂ, ਫਿਰ ਪਤਾ ਕੀ ਹੈ?
ਹਾਂ, ਕਿੰਨੀ ਸੋਹਣੀ ਬਣਾਤੀ।
ਮੈਂ ਸਮਝ ਜਾਣਦੀ।
ਹਾਂ, ਸਾਰਾ ਜਾਣਦੀ ਹੈ।
ਹਾਂ, ਸਭ ਜਾਣਦੀ ਹੈ।
ਹਾਂ, ਠੀਕ ਹੈ।
ਆਹ ਦੇ ਮਾਂ, ਤੇਰਾ ਪੁੱਤ ਆ।
ਇਹ ਕਹਿੰਦੀ ਮੈਂ
ਮਾਤਾ ਦੀ ਐਨਕ।
ਨਹੀਂ, ਗੁਰਪ੍ਰੀਤ ਆ।
ਇਹ ਇਹਨਾਂ ਦੀ ਐਨਕ ਨਹੀਂ ਹੈਗੀ।
ਹੋਰ ਮਾਤਾ?
ਹਾਂ, ਠੀਕ ਹੈ ਬੇਟੇ। ਮੈਂ ਤਾਂ ਹੱਥ ਬਹੁਤ ਲੰਬੀ।
ਇਹ ਕੌਣ ਆ ਮਾਂ, ਕੌਣ ਆ ਇਹ?
ਇਹ ਤਾਂ ਇਹਨੂੰ ਬਹੁਤ ਯਾਦ ਕਰਦੀ ਟੀਟੂ ਹੁੰਦਾ।
ਮਾਂ, ਕੌਣ ਆ ਇਹ?
ਆ ਟੀਟੂ ਹੈ।
ਟੀਟੂ ਆ।
ਇਹ ਤਾਂ ਇਹਦੇ ਪੁੱਤ ਨੂੰ ਬਹੁਤ ਯਾਦ ਕਰਦੀ ਆ, ਪੁੱਤ ਨੂੰ।
ਮੈਂ ਬਾਹਰ ਜਾਣਾ।
ਆ ਕੌਣ ਆ?
ਆ ਪੜੋਤਾ ਦਿਖਾਓ।
ਅੱਛਾ, ਪੜੋਤਾ।
ਇਹ ਪੜੋਤਾ।
ਹਾਂ, ਉਹ ਪੋਤਾ ਸੀ।
ਪੜੋਤਿਆਂ ਦੇ ਨਾਮ ਨਹੀਂ ਯਾਦ ਹੋ।
ਨਿਕਲ ਜਾਂਦੇ, ਭੁੱਲ ਗਈ ਏ, ਭੁੱਲ ਗਈ, ਸਾਰਾ ਦਿਮਾਗ ਚੋਂ ਨਿਕਲ ਗਿਆ।
ਆਇਓ ਆ ਆ ਆ ਮੇਰਾ ਪੁੱਤ।
ਆ ਮਾਤਾ ਜੀ ਦੇ ਕੋਲੇ ਪੈਸੇ ਸੀਗੇ ਜੀ ਇੰਨੇ ਜਿੰਨੇ ਵੀ ਸੀ। ਕਿੰਨੇ ਸੀ ਕਾਕਾ?
2, 4, 3, 4।
ਮਾਤਾ ਕੋਲੇ 416 ਰੁਪਏ ਸੀ ਜੀ, ਇੱਕ ਸੋਨੇ ਦੀ ਬਾਲੀ ਸੀ ਸੁਰਜੀਤ ਕੌਰ ਮਾਤਾ ਕੋਲੇ।
ਲੈ ਆਈ ਪਾ।
ਹੈ ਜੀ।
ਆਈ ਵਿੱਚ ਰੱਖ ਲੈ।
ਚਲੋ ਕੋਈ ਨਹੀਂ, ਕਿਰਾਇਆ ਕਰੂ ਲਾਇਆ ਹੋਊਗਾ ਨਾ, ਕੋਈ ਗੱਲ ਹੋਈ।
ਹਾਂ, ਨਹੀਂ, ਹਾਂ, ਚਲੋ ਚਲੋ। ਹਾਂ, ਸਤਿ ਸ਼੍ਰੀ ਅਕਾਲ ਬੇਟਾ।
ਸਤਿ ਸ਼੍ਰੀ ਅਕਾਲ ਮਾਂ।
ਹਾਂ, ਠੀਕ ਆਏ ਤੁਸੀਂ ਮੈਨੂੰ।
ਬੀਬੀ, ਜਿੱਥੇ ਆਪਾਂ ਕਹਿੰਦੇ ਸੀ ਨਾ, ਉਹ ਉਹੀ ਕਹਿੰਦਾ ਉਹ ਆ ਜਿੱਥੇ ਆਪਾਂ supneya da ghar ਆ ਨਾ, ਇਹ ਸੁਪਨਿਆਂ ਦੇ ਘਰ ਵਿੱਚ ਹੀ ਆਈ ਆ ਤੂੰ ਹੁਣ ਇੱਥੇ।
ਹਾਂ ਹਾਂ, ਪਤਾ ਮੈਨੂੰ।
ਹਾਂ ਦੇਖ, ਤੈਨੂੰ ਕਿਹਾ ਸੀ ਨਾ ਸਵਰਗ ਦਾ ਘਰ ਆ ਇੱਥੇ, ਦੇਖ ਕਿੰਨਾ ਕਿਹਾ, ਤੈਨੂੰ ਕਿਹਾ ਸੀ ਨਾ ਮੈਂ।
ਹਾਂ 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 ਹਾਂ, ਮੈਨੂੰ
ਇਹ ਮਾਤਾ ਦੀ ਬਾਲੀ ਆ, ਆ ਲੈ ਮਾਂ ਬਾਲੀ ਤੇਰੀ।
ਹਾਂ ਤੈਨੂੰ ਇਹਨੂੰ ਰੋਜ਼
ਵਧੀਆ ਜੀ ਸੱਭਰਵਾਲ ਸਾਹਿਬ, ਪਹਿਲਾਂ ਤਾਂ ਤੁਹਾਡਾ ਸਾਰੇ ਧੰਨਵਾਦ ਕਰਨ ਲਈ ਖੜੇ। ਮਾਤਾ ਦੇ ਧੀਆਂ, ਪੁੱਤ, ਪੋਤੇ, ਪੜਪੋਤੇ ਸਾਰੇ ਆਏ ਨੇ ਇੱਥੇ, ਜਵਾਈ ਵੀ ਆ। ਬੇਬੇ ਨਾਲ ਗੱਲ ਕਰ ਲਾ।
ਲੈ।
ਬੇਬੇ, ਮੁੰਡਾ ਜਿਹੜਾ ਛੱਡ ਕੇ ਗਿਆ ਸੀ ਤੈਨੂੰ, ਉਹਦੇ ਨਾਲ ਗੱਲ ਕਰ ਲਾ।
ਅੱਛਾ,
ਧੰਨਵਾਦ ਕਰਦੇ।
ਹਾਂ ਬੇਟੇ, ਭਾਈ ਮੈਂ ਜੰਮਦਾ ਰਹਿ। ਹਾਂ,
ਹੂੰ
ਹੋਰ
ਮੈਨੂੰ ਪਹੁੰਚਾਤਾ ਤੂੰ ਮੇਰੇ ਮੁੰਡੇ ਕੋਲੇ।
ਇਹੀ ਬੋਲਦੇ ਆ
ਇਹ ਤਾਂ ਵੈਸੇ ਹੀ ਬੱਚੇ ਦੇ ਪਿਆਰ ਕਰਕੇ ਹੋ ਗਿਆ ਨਾ
ਹਾਂ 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 ਹਾਂ, ਮੈਂ ਤਾਂ ਤੈਨੂੰ ਆਪਾਂ ਝੂਠ ਨਹੀਂ ਬੋਲਦੇ, ਮੈਂ ਤੈਨੂੰ ਗਾਲਾਂ ਕੱਢਦੀ ਸੀ, ਆਪਾਂ ਸੱਚ ਦੱਸ ਰਿਹਾ।
ਪਰਮਾਤਮਾ ਨੇ।
ਉਦੋਂ ਗੁੱਸਾ ਕਰਦੀ ਮਾਤਾ ਨੂੰ, ਐ ਨਹੀਂ ਪਤਾ ਕਿੱਥੇ ਲੈ ਚੱਲਿਆ।
ਕਿੱਥੇ ਲੈ ਗਿਆ ਤੂੰ ਮੈਨੂੰ, ਕਿੱਥੇ ਛੱਡ ਲਿਆ?
ਹਾਂ, ਅੱਗੇ ਲੈ ਚੱਲੋ, ਉੱਥੇ ਬਾਹਰ ਲੈ ਚੱਲੋ, ਗੱਲਾਂ ਕਰ, ਕਰੀ ਚੱਲ, ਕਰੀ ਚੱਲ ਗੱਲ।
ਚਲੋ ਚਲੋ। ਚੱਲ ਹੁਣ ਮੈਂ ਘਰੇ ਆਪਦੇ ਮੁੰਡੇ ਕੋਲ ਜਾ ਵੜੀ। ਹਾਂ ਹਾਂ, ਚੰਗਾ ਫਿਰ ਤੂੰ ਆਈ ਮਿਲਣਾ ਹੀ ਕੋ ਮਿਲਣਾ ਹੀ ਤੂੰ ਉੱਥੇ। ਹਾਂ
ਤੁਹਾਨੂੰ ਨਾ ਮਾਤਾ ਜੀ ਦਾ ਨੰਬਰ ਭੇਜਦੇ ਆ, ਮਾਤਾ ਜੀ ਦੇ ਬੇਟੇ ਦਾ ਜਾਂ ਪੋਤੇ ਦਾ, ਫਿਰ ਤੁਸੀਂ ਫੋਨ ਕਰਕੇ ਮਿਲ ਆਇਓ ਜਾ ਕੇ। ਇੱਥੇ ਹੀ ਰਹਿੰਦੇ, ਸ਼ਹਿਰ 'ਚ ਹੀ ਰਹਿੰਦੇ ਆ ਇਹ। ਬਸ ਮਾਂ ਰੋਣਾ ਨਹੀਂ, ਫੇਰ ਕੀ ਹੋ ਗਿਆ, ਚੇਤਾ ਭੁੱਲ ਗਿਆ ਤਾਂ ਮੇਰਾ ਵੀ ਭੁੱਲ ਜਾਂਦਾ ਚੇਤਾ ਤਾਂ। ਬੇਬੇ ਚੰਗਾ ਫਿਰ ਹੁਣ ਚੱਲੀ ਆ।
ਹਾਂ ਹਾਂ, ਜਾਂਦੇ ਹਾਂ ਹੁਣ।
ਚੰਗਾ ਬੇਬੇ, ਆਸ਼ੀਰਵਾਦ ਦੇ ਦੇ ਮਾਂ।
ਹਾਂ ਚਲੋ, ਹਾਂ ਚਲੋ ਆਪਾਂ ਚੱਲਦੇ ਹਾਂ।
ਨਹੀਂ ਮਾਂ, ਮੈਂ ਹੁਣ ਕੰਮ ਕਰਨਾ, ਮੈਂ ਕਿਸੇ ਹੋਰ ਮਾਂ ਦੀ ਸੇਵਾ ਕਰੂੰਗਾ, ਠੀਕ ਆ?
ਹਾਂ ਅੱਛਾ, ਮੇਰਾ ਮੁੰਡਾ ਕਿੱਥੇ ਹੈ ਮੇਰਾ?
ਆਹ ਦੇ ਤੇਰਾ ਮੁੰਡਾ ਖੜਾ, ਆਹ ਦੇ ਖੜਾ।
ਹਾਂ, ਰੋਣ ਲੱਗ ਜਾਂਦੀ ਚਾਤੇ ਮੈਨੂੰ ਕੋਈ ਕਿਉਂ ਰੋਂਦੀ ਹੈ?
ਇਹਦੇ ਪਿੱਛੇ ਤਾਂ ਜਾਨ ਵਾਰਦੇ ਸੀ, ਠੀਕ ਹੈ ਜੀ, ਆਪਾਂ ਕਰੀਏ ਕਿਉਂ ਮਾਂ ਬਾਪ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਮਾਤਾ ਸੁਰਜੀਤ ਕੌਰ ਆਪਣੇ ਘਰ ਜਾ ਰਹੀ ਹੈ ਜੀ। ਅੱਜ ਮਾਤਾ ਸੁਰਜੀਤ ਕੌਰ ਆਪਣੇ ਪੜਪੋਤੇ ਨਾਲ, ਆਪਣੇ ਪੋਤੇ ਨਾਲ, ਇੱਥੇ ਪੋਤਾ ਵੀ ਆਇਆ ਹੋਇਆ ਮਾਤਾ ਦਾ, ਮਾਤਾ ਦਾ ਪੁੱਤ ਆਇਆ ਹੋਇਆ, ਮਾਤਾ ਦੀਆਂ ਧੀਆਂ ਆਈਆਂ ਹੋਈਆਂ, ਨੂੰਹ ਆਈ ਹੋਈ ਆ, ਸਾਰਾ ਪਰਿਵਾਰ ਮਾਤਾ ਨੂੰ ਲੈਣ ਆਇਆ ਇੱਥੇ।
ਹਾਂ
ਜ਼ਿੰਦਗੀ 'ਚ ਕਈ ਵਾਰੀ ਸਾਡੇ ਬਜ਼ੁਰਗ ਆ ਜਿਹੜੇ, ਜਿਵੇਂ ਜਿਵੇਂ ਉਮਰ ਵੱਧਦੀ ਆ, ਦਿਮਾਗ ਬੱਚਿਆਂ ਵਰਗਾ ਹੋ ਜਾਂਦਾ, ਤੇ ਸਾਨੂੰ ਉਹਨਾਂ ਨਾਲ ਉਸੇ ਸਤਰ ਤੇ ਜਾ ਕੇ ਗੱਲਾਂ ਬਾਤਾਂ ਕਰਨੀਆਂ ਪੈਣੀਆਂ, ਉਸੇ ਤਰੀਕੇ ਨਾਲ ਉਹਨਾਂ ਨਾਲ ਵਰਤਾਵ ਕਰਨਾ ਪੈਣਾ ਜਿਸ ਤਰੀਕੇ ਦੇ ਉਹ ਹੋ ਜਾਂਦੇ ਆ। ਮਾਂ ਨੇ ਆਪਣੀ ਨੇ ਇਕੱਲੀ ਨੇ ਸਾਨੂੰ 5-5 7-7 ਜਣਿਆਂ ਨੂੰ ਪਾਲਿਆ ਹੁੰਦਾ, ਪਰ ਅਸੀਂ 5-7 ਜਾਣੇ ਰਲ ਕੇ ਮਾਂ ਨੂੰ ਪਾਲ ਨਹੀਂ ਪਾਉਂਦੇ ਕਈ ਵਾਰ। ਇੱਥੇ ਅਸੀਂ ਕਿਸੇ ਦੀ ਗਲਤੀ ਨਹੀਂ ਕੱਢਦੇ ਵੀ ਕੋਈ ਗਲਤ ਆ ਜਾਂ ਕਿਸੇ ਨੇ ਕੋਈ ਮਾੜਾ ਕੀਤਾ। ਬਸ ਫਰਕ ਸਿਰਫ ਕੀ ਹੈ, ਇਹਨਾਂ ਦੇ ਦਿਲਾਂ 'ਚ ਫਰਕ ਪੈ ਗਿਆ, ਆਪਸ ਵਿੱਚ ਗੁੱਸੇ ਗਿੱਲੇ ਸੀ। ਮਾਂ ਨੂੰ ਸਾਰੇ ਚਾਹੀਦੇ ਸੀ। ਮਾਂ ਧੀ ਕੋਲੇ ਵੀ ਚਾਹੁੰਦੀ ਸੀ ਜਾਵਾਂ, ਪੁੱਤ ਕੋਲੇ ਵੀ ਰਵਾਂ, ਪੋਤਿਆਂ 'ਚ ਵੀ ਰਵਾਂ, ਦੋਹਤਿਆਂ 'ਚ ਵੀ ਰਵਾਂ, ਪਰ ਉਹ ਆਪਸ ਵਿੱਚ ਇੱਕ ਦੂਜੇ ਨੂੰ ਗੁੱਸੇ ਸੀ, ਬੁਲਾਉਂਦੇ ਨਹੀਂ ਸੀ, ਨਾਰਾਜ਼ ਸੀ, ਇੱਕ ਦੂਜੇ ਦੇ ਆਉਂਦੇ ਨਹੀਂ ਸੀ। ਤੇ ਜੇ ਮਾਤਾ ਚਲੇ ਜਾਂਦੀ ਸੀ ਧੀ ਕੋਲੇ ਤਾਂ ਫਿਰ ਉੱਥੇ ਜਾ ਕੇ ਪੁੱਤ ਨੂੰ ਯਾਦ ਕਰਦੀ ਸੀ, ਪੋਤਿਆਂ ਨੂੰ। ਜੇ ਉੱਥੇ ਚਲੇ ਜਾਂਦੀ ਸੀ ਤਾਂ ਪਿੱਛੇ ਫਿਰ ਉਹਨਾਂ ਨੂੰ ਯਾਦ ਕਰਦੀ ਸੀ। ਇਸੇ ਚੱਕਰ 'ਚ ਮਾਂ ਪਿਸਦੀ ਰਹੀ ਤੇ ਇੱਕ ਦਿਨ ਆਪਣੇ ਪੋਤਿਆਂ ਕੋਲੋਂ, ਪੁੱਤ ਕੋਲੋਂ ਧੀ ਕੋਲੇ ਚਲੇ ਗਈ। 2-4 ਮਹੀਨੇ ਧੀ ਕੋਲੇ ਰਹੀ। ਧੀ ਕੋਲੋਂ ਜਾ ਕੇ ਦਰੇਵਾਂ ਉੱਠਿਆ ਪੋਤਿਆਂ ਦਾ, ਮੈਂ ਉੱਥੇ ਜਾਵਾਂ। ਉੱਥੇ ਧੀ ਕਹਿੰਦੀ ਕੋਈ ਨਾ ਰੁਕ ਜਾ, ਚੱਲਦੇ ਆ, ਮੈਂ ਛੱਡ ਆਊਂ। ਜੇ ਇੱਕ ਦੋ ਵਾਰੀ ਛੱਡਣ ਆਏ, ਆਪਸ ਵਿੱਚ ਲੜ ਲੁੜ ਪਏ ਭੈਣ ਭਰਾ। ਤੇ ਮਾਂ ਚਾਹੁੰਦੀ ਸੀ ਵੀ ਮੈਂ ਜਾਵਾਂ ਛੇਤੀ, ਇਹਨੂੰ ਹੌਲ ਪੈਂਦੇ ਸੀ ਮੈਂ ਕਦੋਂ ਆਪਣੇ ਪੋਤਿਆਂ ਪੜਪੋਤਿਆਂ ਨੂੰ ਜਾ ਕੇ ਮਿਲਾਂ। ਤੇ ਇਹ ਕਹਿੰਦੀ ਮੈਂ ਹੌਲੀ ਦੇ ਕੇ ਅੱਖ ਬਚਾ ਕੇ ਚੁੰਨੀ ਚੱਕੀ ਤੇ ਮੈਂ ਨਿਕਲਿਆ ਹੀ ਕਹਿੰਦੀ ਉੱਥੋਂ। ਤੇ ਬੱਸ ਚੜ੍ਹੀ, ਚੜ੍ਹ ਕੇ ਉੱਥੋਂ ਮਲੇਰਕੋਟਲੇ ਤੋਂ ਲੁਧਿਆਣੇ ਆ ਗਈ। ਲੁਧਿਆਣੇ ਆ ਕੇ ਆਪਦਾ ਘਰ ਨਹੀਂ ਲੱਭਿਆ, ਆਪਦਾ ਮੁਹੱਲਾ ਹੀ ਭੁੱਲ ਗਈ, ਆਪਦੀ ਗਲੀ ਉਹ ਜਿੱਥੇ ਬੱਚੇ ਪਲੇ ਸੀ, ਪੋਤੇ ਪੋਤੀਆਂ, ਦੋਹਤੇ ਦੋਹਤੀਆਂ, ਧੀਆਂ ਵਿਆਹੀਆਂ ਸੀ, ਉਹ ਘਰ ਹੀ ਭੁੱਲ ਗਈ। ਕਿਉਂਕਿ ਸਿਰ ਦਾ ਸਾਈਂ ਚਲਿਆ ਗਿਆ। ਉਮਰ ਹੁਣ 80-85 ਸਾਲ ਦੇ ਨੇੜੇ ਆ ਸੁਰਜੀਤ ਕੌਰ। ਤੇ ਕਈ ਦਿਨ ਉੱਥੇ ਭਟਕਦੀ ਰਹੀ, 2-3 ਦਿਨ ਗੁਰਦੁਆਰਾ ਦੁਖਨਿਵਾਰਨ ਸਾਹਿਬ ਰਹੀ, ਫਿਰ ਉੱਥੋਂ ਅੱਗੇ ਗਊਸ਼ਾਲਾ ਰੋਡ ਤੇ ਚਲੀ ਗਈ। ਉੱਥੇ ਇੱਕ ਰੱਬ ਦਾ ਬੰਦਾ ਮਿਲਿਆ ਮਾਂ ਨੂੰ। ਇਸ ਬੁੱਢੀ ਮਾਂ ਨੂੰ ਇੰਨੇ ਮਾੜੇ ਹਾਲਾਤ 'ਚ ਸਿਰ ਤੇ ਚੁੰਨੀ ਨਹੀਂ, ਕਿਸੇ ਨੇ ਕਿਉਂ ਨਹੀਂ ਦੇਖਿਆ, ਇੰਨੇ ਦਿਨ ਇਹ ਕਿਉਂ ਘੁੰਮਦੀ ਰਹੀ ਉੱਥੇ? ਤੇ ਉੱਥੋਂ ਨਵੀਨ ਸੱਭਰਵਾਲ ਬਾਈ ਦੇ ਧਿਆਨ 'ਚ ਪਈ ਇਹ ਮਾਂ ਵੀ ਇਹ ਘਰੋਂ ਵਿਛੜੀ ਲੱਗਦੀ ਹੈ। ਵੋਕਰ ਦੇ ਨਾਲ ਤੁਰਦੀ ਤੇ ਕੱਪੜੇ 'ਚ ਬੰਨ੍ਹ ਕੇ ਦੋ ਪੂੜੀਆਂ ਵੋਕਰ ਨਾਲ ਬੰਨੀ ਫਿਰਦੀ, ਕਿਉਂਕਿ ਬੜੇ ਤਕੜੇ ਸਰਦਾਰ ਦੀ ਧੀ ਆ, ਬੜੇ ਚੰਗੇ ਘਰ ਦੀ ਨੂੰਹ ਆ, ਮੰਗਣ ਜੋਗੀ ਤਾਂ ਹੈ ਨਹੀਂ ਸੀ ਮਾਂ ਵੀ ਕਿਸੇ ਮੂਹਰੇ ਹੱਥ ਅੱਡਦੀ। ਤੇ ਜੇ ਕੋਲੇ 5-700 ਰੁਪਈਆ ਸੀਗਾ, ਉਹਦੇ ਨਾਲ ਹੀ ਰੋਟੀ ਕਿਤੋਂ ਖਾਧੀ ਲੈ ਕੇ, ਦੋ ਪੂੜੀਆਂ ਖਾ ਲਈਆਂ, ਦੋ ਨਾਲ ਬੰਨ੍ਹ ਲੀਆਂ। ਤੇ ਉਹ ਰੱਬ ਦੇ ਬੰਦੇ ਨੇ ਮਾਤਾ ਨੂੰ ਇੱਥੇ ਸਾਡੇ ਕੋਲੇ supneya da ghar ਪਹੁੰਚਦਾ ਕਰਤਾ। ਇੱਥੋਂ ਅਸੀਂ ਵੀਡੀਓ ਸ਼ੇਅਰ ਕੀਤੀ, ਮਾਤਾ ਤੋਂ ਬੜੀ ਕੋਸ਼ਿਸ਼ ਕੀਤੀ ਐਡਰੈਸ ਪੁੱਛਣ ਦੀ, ਕੋਈ ਫੋਨ ਨੰਬਰ ਪੁੱਛਣ ਦੀ, ਪਰ ਮਾਤਾ ਨੂੰ ਕੁਝ ਵੀ ਚੇਤੇ ਨਹੀਂ ਸੀ। ਮਾਤਾ ਨੂੰ ਚੇਤੇ ਸੀ ਆਪਣਾ ਪਟਨਾ ਸ਼ਹਿਰ। ਕਹਿੰਦੇ ਅਸੀਂ 1984 ਮੌਕੇ ਪਟਨੇ ਸ਼ਹਿਰ 'ਚ ਰਹਿੰਦੇ ਸੀ, ਵੀ ਉੱਥੋਂ ਫਿਰ ਅਸੀਂ ਘਰ-ਬਾਰ ਵੇਚ ਕੇ, ਟਰੱਕ ਵੇਚ ਕੇ ਵਾਪਸ ਇੱਥੇ ਆ ਗਏ ਸੀ।
ਤੇ ਇੱਥੇ ਆ ਕੇ ਭਾਈ ਭਗਤੇ ਰਹਿੰਦੇ ਸੀ, ਵੀ ਉੱਥੋਂ ਵੀ ਬੱਚੇ ਮੇਰੇ ਆ ਕੇ ਲੁਧਿਆਣੇ ਰਹਿਣ ਲੱਗ ਗਏ। ਕਿੱਥੇ ਰਹਿੰਦੇ ਲੁਧਿਆਣੇ ਇਹ ਨਹੀਂ ਪਤਾ ਸੀ ਮਾਂ ਨੂੰ। ਪਰ ਅੱਜ ਸੋਸ਼ਲ ਮੀਡੀਆ ਦਾ ਯੁੱਗ ਆ, ਜਦੋਂ ਵੀਡੀਓ ਸਾਂਝੀ ਕੀਤੀ ਤਾਂ ਉਹ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਮਾਤਾ ਦੇ ਧੀਆਂ ਪੁੱਤਾਂ ਤੱਕ ਇਸ ਤਰ੍ਹਾਂ ਪਹੁੰਚੀਆਂ ਤੇ ਅੱਜ ਉਹ ਮਾਂ ਦੇ ਸਾਰੇ ਪਰਿਵਾਰਕ ਮੈਂਬਰ ਮਾਂ ਨੂੰ ਅੱਜ ਮਿਲਣ ਆਏ ਨੇ। ਅਜਨੌਦ ਪਿੰਡ ਤੋਂ ਸਾਡੇ ਮਾਤਾ ਜੀ ਆਏ ਨੇ। ਸਾਡਾ ਛੋਟਾ ਭਰਾ ਵਾ ਰਿੱਕੀ, ਉਹਦੇ ਮਾਤਾ ਜੀ ਨੇ ਕੱਲ੍ਹ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ, ਸਾਨੂੰ ਦੱਸਿਆ ਵੀ ਇਹਦੀਆਂ ਬੇਟੀਆਂ ਦੇ ਅਸੀਂ ਜਾਣਕਾਰ ਅੱਗੋਂ। ਫਿਰ ਅੱਜ ਮਾਤਾ ਜੀ ਦੇ ਬੇਟੇ ਆਏ ਨੇ ਤੇ ਇਹਨਾਂ ਦੇ ਨਾਲ ਵੀ ਜਿਹੜੇ ਵੀਰ ਆਏ ਨੇ ਉਹ ਵੀ ਅੱਗੋਂ ਦੀ ਅੱਗੋਂ, ਹਰ ਬੰਦਾ ਇੱਕ ਦੂਜੇ ਨਾਲ ਕਨੈਕਟਡ ਅੱਜ ਕੱਲ੍ਹ ਜਾਣਦੇ ਆ। ਤੇ ਪਰ ਇਸ ਗੱਲ ਦੀ ਖੁਸ਼ੀ ਆ ਵੀ ਇਹਨਾਂ ਸਾਰਿਆਂ ਨੇ ਇੱਕੋ ਲਖਤ ਮਾਂ ਦੀ ਸੇਵਾ ਕਰਨ ਵਾਸਤੇ ਪ੍ਰਣ ਕੀਤਾ ਵੀ ਅਸੀਂ ਆਪਣੇ ਗੁੱਸੇ ਗਿੱਲੇ ਛੱਡ ਕੇ, ਆਪਦੀਆਂ ਨਾਰਾਜ਼ਗੀਆਂ ਭੁੱਲ ਕੇ, ਜਿੰਨਾ ਟਾਈਮ ਮਾਂ ਵਾ ਅਸੀਂ ਇਕੱਠੇ ਹੋ ਕੇ ਮਾਂ ਦੀ ਸੇਵਾ ਕਰਾਂਗੇ। ਹਾਂਜੀ, ਇਹ ਗੱਲ ਸਹੀ ਕਹਿ ਰਿਹਾ ਜੀ ਮੈਂ?
ਨਹੀਂ, ਜਮਾ ਜਮਾ।
ਹਾਂ ਭੈਣੋ, ਹਾਂਜੀ ਭੈਣੇ, ਸਹੀ ਕਹਿ ਰਿਹਾ ਜੀ। ਤੇ ਬਸ ਇਹੀ ਬੇਨਤੀ ਹੈ ਜੀ, ਤੁਸੀਂ ਵੀ ਅਰਦਾਸ ਕਰਿਓ ਇਸ ਮਾਂ ਵਾਸਤੇ। ਬੜੀ ਘਾਲਣਾ ਘਾਲੀ ਇਹਨਾਂ ਸਾਡੀਆਂ ਮਾਵਾਂ ਨੇ, ਉਹ ਬੜਾ ਮਾੜਾ ਸਮਾਂ ਦੇਖਿਆ ਇਹਨਾਂ ਨੇ, ਕਿਵੇਂ ਹੱਡ ਰਗੜ ਕੇ ਮਿਹਨਤ ਕਰੀ ਇਹਨਾਂ ਨੇ, ਉਹ ਖੂਨ ਪਸੀਨਾ ਬਹਾ ਕੇ ਅੱਜ ਆਪਦੇ ਧੀਆਂ ਪੁੱਤਾਂ ਨੂੰ ਇੱਦੇ ਜੋਗਾ ਕੀਤਾ। ਤੇ ਇਹ ਖੁਸ਼ ਹੀ ਰਹਿਣ, ਇਹ ਤੰਦਰੁਸਤ ਰਹਿਣ, ਚੜ੍ਹਦੀ ਕਲਾ 'ਚ ਰਹਿਣ, ਇਹ ਆਪਣੇ ਦੋਹਤਿਆਂ ਪੋਤਿਆਂ 'ਚ ਹੀ ਰਹਿਣ। ਬਸ ਕਰਿਓ ਅਰਦਾਸ ਸੁਰਜੀਤ ਕੌਰ ਮਾਤਾ ਦੇ ਪਰਿਵਾਰ ਵਾਸਤੇ, ਮਹਾਰਾਜ ਇਹਨਾਂ ਨੂੰ ਸੁਮੱਤ ਬਖਸ਼ੇ। Waheguru ਜੀ ਕਾ ਖਾਲਸਾ, ਬਹੁਤ ਬਹੁਤ ਸ਼ੁਕਰੀਆ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਚੰਗਾ ਬੇਬੇ, ਤੇਰੀ ਤਾਂ ਫੁਲਵਾੜੀ ਬਹੁਤ ਵੱਡੀ ਆ, ਤੇਰੇ ਤਾਂ ਖੇਤ ਹੀ ਬਹੁਤ ਆ, ਕਿੰਨੇ ਪੋਤੇ ਪੋਤੀਆਂ ਦੋਹਤੇ ਹੈ ਆ ਪੜਪੋਤੇ।
ਚੰਗਾ ਬੇਟੇ। ਹਾਂ। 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 ਹੋਰ।
ਜਿਉਂਦੀ ਵਸਦੀ ਰਹਿ, ਜਿਉਂਦੀ ਵਸਦੀ।
ਹਾਂ, ਚੰਗਾ।